ਹੀਰਾ ਸਿੰਘ ਹੈ ਜੀ, ਮੈਂ ਨਿਊ ਸੈਂਟਰ ਟਾਊਨ ਚ ਰਹਿਣਾ। ਰਾਤੀ ਅਚਾਨਕ ਤਕਰੀਬਨ ਤਿੰਨ ਸਵਾ ਤਿੰਨ ਵਜੇ ਦੇ ਲਾਗੇ ਛਾਗੇ ਖੜੀ ਕਾਰ ਦੀ ਬੈਟਰੀ ਤੋਂ ਸ਼ਾਰਟ ਸਰਕਟ ਤੋਂ ਕਾਰ ਨੂੰ ਅੱਗ ਲੱਗੀ। ਕਾਰ ਨੂੰ ਅੱਗ ਲੱਗਣ ਕਰਕੇ ਤੇ ਘਰ ਦਾ ਵੀ ਕੁਝ ਨੁਕਸਾਨ ਹੋਇਆ। ਜਿਹੜਾ ਬਾਹਰ ਜਿੱਥੇ ਕਾਰ ਖੜੀ ਸੀ, ਉਹਦੇ ਸ਼ੀਸ਼ੇ ਟੁੱਟ ਗਏ। ਇੱਧਰਲੇ ਪਾਸੇ ਤੁਸੀਂ ਦੇਖੋ, ਸ਼ੀਸ਼ੇ ਟੁੱਟ ਗਏ, ਛੱਤ ਉੱਪਰ ਸਾਰੀ ਪੀਓਪੀ ਲਾਸ ਹੋ ਗਈ ਹੈ। ਕਾਰ ਤਾਂ ਬਿਲਕੁਲ ਡੈਮੇਜ ਹੋ ਗਈ। ਇੱਕ ਵਾਸ਼ਿੰਗ ਮਸ਼ੀਨ ਸੀ, ਵਾਸ਼ਿੰਗ ਮਸ਼ੀਨ ਦੀ ਉਹ ਵੀ ਸੜ ਗਈ। ਸਾਈਕਲ ਸੀ ਬੱਚਿਆਂ ਦੇ ਪਏ ਦੋ, ਉਹ ਸੜ ਗਏ। ਬਾਕੀ ਹੋਰ ਜੋ ਇੱਥੇ ਸਮਾਨ ਪਿਆ ਸੀ ਪੋਰਚ 'ਚ, ਉਹ ਖਰਾਬ ਹੋ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ?
ਬਸ ਜਦੋਂ ਸਮੈਲ ਆਈ, ਸਮੈਲ ਤੋਂ ਪਤਾ ਲੱਗਿਆ ਵੀ ਕੋਈ ਸਮੈਲ ਆ ਰਹੀ ਕਿਸੇ ਚੀਜ਼ ਸੜੀ ਦੀ। ਉਸ ਤੋਂ ਬਾਅਦ ਉੱਠ ਕੇ ਦੇਖਿਆ ਤਾਂ ਕਾਰ ਦੀ ਬੋਨਟ ਚੋਂ ਅੱਗ ਨਿਕਲ ਰਹੀ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਕਰੀਬਨ ਕਾ- ਕਾਰ ਤੁਹਾਡੇ ਸਾਹਮਣੇ ਹੀ ਆ। ਕਾਰ ਤਕਰੀਬਨ ਲਾਓ ਤੁਸੀਂ, ਪੁਰਾਣੀ ਕਾਰ ਆ, ਡੇਢ ਦੋ ਲੱਖ ਰੁਪਏ ਦੀ ਤਾਂ ਹੈਗੀ ਆ ਨਾ ਇਹ।
ਕਿਹੜੀ ਕਾਰ ਸੀ?
ਕਾਰ ਸ਼ੈਵਰਲੈਟ ਬੀਟ।
ਕੀ ਨਾਮ ਤੁਹਾਡਾ ਕੀ?
ਮੇਰਾ ਨਾਮ ਹਰਪਿੰਦਰ ਸਿੰਘ ਆ, ਵਾਸੀ ਸੈਂਟਰ ਟਾਊਨ ਤੇ ਸੁਲਤਾਨਪੁਰ ਲੋਧੀ। ਤੇ ਅੱਜ ਰ- ਤੜਕਸਾਰ ਸਾਢੇ ਕੁ ਤਿੰਨ ਵਜੇ ਸਾਹਮਣੇ ਸਾਹਮਣੇ ਹੀਰਾ ਸਿੰਘ ਦੇ ਭਾਈ ਹੁਣਾਂ ਤੇ ਸ਼ੋਰਟ ਸਰਕਟ ਦੇ ਨਾਲ ਗੱਡੀ ਨੂੰ ਅੱਗ ਲੱਗ ਗਈ। ਉਹਦਾ ਕਰਕੇ ਨਾਲ ਵਾਹਵਾ ਕਾਫੀ ਨੁਕਸਾਨ ਹੋਇਆ, ਪਰ ਅਸੀਂ ਜਦੋਂ ਇਹਨਾਂ ਨੇ ਸਾਨੂੰ ਪੰਦਰਾਂ ਕੁ ਮਿੰਟ ਬਾਅਦ, ਦਸ ਕੁ ਮਿੰਟਾਂ ਬਾਅਦ ਜਾਣ ਕੇ ਫੋਨ ਲਾਇਆ ਤੇ ਆ ਕੇ ਨਾਲ ਵਾਹਵਾ ਹੈਲਪ ਹੁਲਪ ਕਰਾਈ ਤੇ ਚਲੋ ਆਪਦੇ ਕਾਬੂ ਪਾਇਆ ਵਾ, ਪਰ ਨੁਕਸਾਨ ਕਾਫੀ ਹੋ ਗਿਆ। ਹਾਂ, ਬਾਕੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਉਹ ਤੇ ਨਾਲ ਅ, ਦੋ ਤਿੰਨ ਸਿਲੰਡਰ ਵੀ ਕੋਲ ਹੈਗੇ ਸੀਗੇ ਤੇ ਵੱਡਾ ਹਾਦਸਾ ਹੋਣ ਤੋਂ ਵਾਹਵਾ ਰੁਕ ਗਿਆ, ਨਹੀਂ ਤੇ ਬਹੁਤ ਨੁਕਸਾਨ ਹੋਣਾ ਸੀਗਾ। ਕੋਲ ਵਾਸ਼ਿੰਗ ਮਸ਼ੀਨ ਆ, ਉਹ ਵੀ ਸੜ ਗਈ ਆ ਤੇ ਨਾਲ ਦੋ ਸਾਈਕਲ ਸੀਗੇ, ਉਹ ਵੀ ਨੁਕਸਾਨੇ ਗਏ ਆ ਤੇ ਉਹ ਛੱਤ ਦਾ ਵੀ ਥੋੜਾ ਨੁਕਸਾਨ ਹੋਇਆ ਵਾ। ਤੇ ਫਿਰ ਵੀ ਚਲੋ ਸਿਲੰਡਰ ਗਰਮ ਬਹੁਤ ਸੀ, ਫਿਰ ਵੀ ਕੱਢੇ ਨਾਲ ਗੁਆਂਢ ਗੁਆਂਢ ਨਾਲ ਰਲ ਮਿਲ ਕੇ ਤੇ ਉਹਨਾਂ ਨੂੰ ਅੱਗ ਪੈਣ ਤੋਂ ਬਚ ਬਚ ਗਈ ਆ, ਬਚਾਅ ਹੋ ਗਿਆ।
ਹੀਰਾ ਸਿੰਘ ਹੈ ਜੀ, ਮੈਂ ਨਿਊ ਸੈਂਟਰ ਟਾਊਨ ਚ ਰਹਿਣਾ। ਰਾਤੀ ਅਚਾਨਕ ਤਕਰੀਬਨ ਤਿੰਨ ਸਵਾ ਤਿੰਨ ਵਜੇ ਦੇ ਲਾਗੇ ਛਾਗੇ ਖੜੀ ਕਾਰ ਦੀ ਬੈਟਰੀ ਤੋਂ ਸ਼ਾਰਟ ਸਰਕਟ ਤੋਂ ਕਾਰ ਨੂੰ ਅੱਗ ਲੱਗੀ। ਕਾਰ ਨੂੰ ਅੱਗ ਲੱਗਣ ਕਰਕੇ ਤੇ ਘਰ ਦਾ ਵੀ ਕੁਝ ਨੁਕਸਾਨ ਹੋਇਆ। ਜਿਹੜਾ ਬਾਹਰ ਜਿੱਥੇ ਕਾਰ ਖੜੀ ਸੀ, ਉਹਦੇ ਸ਼ੀਸ਼ੇ ਟੁੱਟ ਗਏ। ਇੱਧਰਲੇ ਪਾਸੇ ਤੁਸੀਂ ਦੇਖੋ, ਸ਼ੀਸ਼ੇ ਟੁੱਟ ਗਏ, ਛੱਤ ਉੱਪਰ ਸਾਰੀ ਪੀਓਪੀ ਲਾਸ ਹੋ ਗਈ ਹੈ। ਕਾਰ ਤਾਂ ਬਿਲਕੁਲ ਡੈਮੇਜ ਹੋ ਗਈ। ਇੱਕ ਵਾਸ਼ਿੰਗ ਮਸ਼ੀਨ ਸੀ, ਵਾਸ਼ਿੰਗ ਮਸ਼ੀਨ ਦੀ ਉਹ ਵੀ ਸੜ ਗਈ। ਸਾਈਕਲ ਸੀ ਬੱਚਿਆਂ ਦੇ ਪਏ ਦੋ, ਉਹ ਸੜ ਗਏ। ਬਾਕੀ ਹੋਰ ਜੋ ਇੱਥੇ ਸਮਾਨ ਪਿਆ ਸੀ ਪੋਰਚ 'ਚ, ਉਹ ਖਰਾਬ ਹੋ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ?
ਬਸ ਜਦੋਂ ਸਮੈਲ ਆਈ, ਸਮੈਲ ਤੋਂ ਪਤਾ ਲੱਗਿਆ ਵੀ ਕੋਈ ਸਮੈਲ ਆ ਰਹੀ ਕਿਸੇ ਚੀਜ਼ ਸੜੀ ਦੀ। ਉਸ ਤੋਂ ਬਾਅਦ ਉੱਠ ਕੇ ਦੇਖਿਆ ਤਾਂ ਕਾਰ ਦੀ ਬੋਨਟ ਚੋਂ ਅੱਗ ਨਿਕਲ ਰਹੀ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਕਰੀਬਨ ਕਾ- ਕਾਰ ਤੁਹਾਡੇ ਸਾਹਮਣੇ ਹੀ ਆ। ਕਾਰ ਤਕਰੀਬਨ ਲਾਓ ਤੁਸੀਂ, ਪੁਰਾਣੀ ਕਾਰ ਆ, ਡੇਢ ਦੋ ਲੱਖ ਰੁਪਏ ਦੀ ਤਾਂ ਹੈਗੀ ਆ ਨਾ ਇਹ।
ਕਿਹੜੀ ਕਾਰ ਸੀ?
ਕਾਰ ਸ਼ੈਵਰਲੈਟ ਬੀਟ।
ਕੀ ਨਾਮ ਤੁਹਾਡਾ ਕੀ?
ਮੇਰਾ ਨਾਮ ਹਰਪਿੰਦਰ ਸਿੰਘ ਆ, ਵਾਸੀ ਸੈਂਟਰ ਟਾਊਨ ਤੇ ਸੁਲਤਾਨਪੁਰ ਲੋਧੀ। ਤੇ ਅੱਜ ਰ- ਤੜਕਸਾਰ ਸਾਢੇ ਕੁ ਤਿੰਨ ਵਜੇ ਸਾਹਮਣੇ ਸਾਹਮਣੇ ਹੀਰਾ ਸਿੰਘ ਦੇ ਭਾਈ ਹੁਣਾਂ ਤੇ ਸ਼ੋਰਟ ਸਰਕਟ ਦੇ ਨਾਲ ਗੱਡੀ ਨੂੰ ਅੱਗ ਲੱਗ ਗਈ। ਉਹਦਾ ਕਰਕੇ ਨਾਲ ਵਾਹਵਾ ਕਾਫੀ ਨੁਕਸਾਨ ਹੋਇਆ, ਪਰ ਅਸੀਂ ਜਦੋਂ ਇਹਨਾਂ ਨੇ ਸਾਨੂੰ ਪੰਦਰਾਂ ਕੁ ਮਿੰਟ ਬਾਅਦ, ਦਸ ਕੁ ਮਿੰਟਾਂ ਬਾਅਦ ਜਾਣ ਕੇ ਫੋਨ ਲਾਇਆ ਤੇ ਆ ਕੇ ਨਾਲ ਵਾਹਵਾ ਹੈਲਪ ਹੁਲਪ ਕਰਾਈ ਤੇ ਚਲੋ ਆਪਦੇ ਕਾਬੂ ਪਾਇਆ ਵਾ, ਪਰ ਨੁਕਸਾਨ ਕਾਫੀ ਹੋ ਗਿਆ। ਹਾਂ, ਬਾਕੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਉਹ ਤੇ ਨਾਲ ਅ, ਦੋ ਤਿੰਨ ਸਿਲੰਡਰ ਵੀ ਕੋਲ ਹੈਗੇ ਸੀਗੇ ਤੇ ਵੱਡਾ ਹਾਦਸਾ ਹੋਣ ਤੋਂ ਵਾਹਵਾ ਰੁਕ ਗਿਆ, ਨਹੀਂ ਤੇ ਬਹੁਤ ਨੁਕਸਾਨ ਹੋਣਾ ਸੀਗਾ। ਕੋਲ ਵਾਸ਼ਿੰਗ ਮਸ਼ੀਨ ਆ, ਉਹ ਵੀ ਸੜ ਗਈ ਆ ਤੇ ਨਾਲ ਦੋ ਸਾਈਕਲ ਸੀਗੇ, ਉਹ ਵੀ ਨੁਕਸਾਨੇ ਗਏ ਆ ਤੇ ਉਹ ਛੱਤ ਦਾ ਵੀ ਥੋੜਾ ਨੁਕਸਾਨ ਹੋਇਆ ਵਾ। ਤੇ ਫਿਰ ਵੀ ਚਲੋ ਸਿਲੰਡਰ ਗਰਮ ਬਹੁਤ ਸੀ, ਫਿਰ ਵੀ ਕੱਢੇ ਨਾਲ ਗੁਆਂਢ ਗੁਆਂਢ ਨਾਲ ਰਲ ਮਿਲ ਕੇ ਤੇ ਉਹਨਾਂ ਨੂੰ ਅੱਗ ਪੈਣ ਤੋਂ ਬਚ ਬਚ ਗਈ ਆ, ਬਚਾਅ ਹੋ ਗਿਆ।